ਜਾੜੀਆਂ ਕਰ ਤੈਨੂੰ ਜਾਨੀਆਂ ਕਰਕੇ ਰੋਕੇ ਹਣ ਇਹਨੇ ਜਾੜੀਆਂ ਲੱਗੀਆਂ ਤਾਂ ਰੋਕੇ ਮੈਂ ਯਾਰ ਤੂੰ ਹੀ ਹੋਰ ਤਨ ਫੇਰ ਲੰਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਰ ਰਿਹਾ ਰਾਜੀ ਤੂੰ ਦਾ ਕੱਟੀਆਂ ਰਾਜੀ ਕਰ ਮੂੰਹ ਤੇ ਨਹੀਂ ਲਿਖਿਆ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਤੀ ਭਾਈ ਲਿਆਂਦਾ ਹਾਂ ਭਾਜੀ ਮੈਂ ਵਰਤੀ ਚ ਹੁੰਦਾ ਨਹੀਂ ਨਾ ਆ ਨਹੀਂ ਹੁੰਦਾ ਨਹੀਂ ਵਰਤੀ ਜੀ ਸਾਡੀ ਨਾਗਰ ਸਾਹਣਾ ਲੱਗਿਆ ਦੱਸੋ ਯਾਨੀ ਨਾਗਰ ਸਾਹਣਾ ਆਪਰੇਸ਼ਨ ਟੀਮ ਜੀ ਨਾਲ ਗੱਲ ਕਰ ਲੈ ਲੈ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤਾਨੂੰ ਕੀ ਮੜਾ ਕੇ ਪਿੱਛੇ ਗਿਜਾਮ ਲਾ ਕੇ ਤੁਹਾਡੀ ਬ੍ਰੇਕ ਵਜਨ ਨਾ ਫਿਰ ਗੱਡੀਆਂ ਬਣ ਗਈਆਂ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣਦਾ ਮੇਰੀ ਸਾਰੀਆਂ ਗੱਡੀਆਂ ਨੂੰ ਜਾਰੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਕੋਲਵਾ ਦੋ ਆਪ ਖਰਾ ਆ ਗਿਆ ਤੇ ਚੰਗਾ ਆ ਗਿਆ ਉਹ ਭਰਾ ਜੀ ਮੈਂ ਵੀ ਆਪਣਾ ਲਗਾਉਣਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਦਾ ਮੈਂ ਤੇ ਤੁਹਾਨੂੰ ਹੋਰ ਤੁਸੀਂ ਥਾਲੀਆਂ ਲਵਾ ਲੋਗੇ ਮੇਰੀਆਂ ਮਾਣੋ ਹੀ ਭਈ ਜੀ ਸਾਨੂੰ ਕਿਹਨੂੰ ਮੂੰਹ ਤੇ ਲਿਖਿਆ ਤੇ ਤੁਸੀਂ ਮੇਰੇ ਉਹ ਮੈਂ ਇਹਨੂੰ 20 ਨਹੀਂ ਦੱਸਿਆ ਇਹਨੂੰ ਕਿੰਨੀ ਗਰੀ ਦੱਸਿਆ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਹਾਂ ਸਾਨੂੰ ਕਿਹੜੀ ਗੱਲ ਮੈਰੋ ਕੇ ਮੈਂ ਸਾਈਡ ਤੇ ਰੋਕਿਆ ਨੇ ਰੋਕਿਆ ਕਿਉਂਕਿ ਰੋਕਿਆ ਕਿ ਰੋਕਿਆ ਕਿ ਉਸ ਨੂੰ ਮੈਂ ਜਾ ਰਹੀ ਹਾਂ ਪੂਰੀ ਸਿਟੀ ਦੇ ਵਿੱਚ ਮਲਾਜਮ ਹਾਂ ਮੈਂ ਵੀ ਮਲਾਜਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਇਸ ਸਾਈਡ ਤੇ ਲਾ ਤੂੰ ਉਦਨ ਵੀ ਲਾਈ ਮੈਂ ਸਾਈਡ ਤੇ ਨਾਲ ਮੈਂ ਸਾੜੀ ਕਿਰੇ ਕਰਕੇ ਗੱਡੀਆਂ ਨਹੀਂ ਲੱਗੀਆਂ ਵਿੱਚ ਮੈਡਮ ਮੇਰੀ ਵੀਡੀਓ ਬਣਾਉਂਦੀ ਲੋੜ ਨਹੀਂ ਤੈਨੂੰ ਮਤਲਬ ਹਲੋ ਮੇਰੀ ਵੀਡੀਓ ਦੀ ਕੀ ਗੱਲ ਚਾਹਦਾਂੀ ਵੀਡੀਓ ਦੀ ਗੱਲ ਪੜਨੀ ਨਹੀਂ ਲਈ ਤੈਨੂੰ ਹੈਗਾ ਆਪਣੀ ਜਗ੍ਹਾ ਹੈਗਾ ਬੁਲਾ ਜਾ ਆਪਣੀ ਜਗ੍ਹਾ ਨਹੀਂ ਵਰਦੀ ਪਾਇ ਕੋਲ ਤੇ ਨਹੀਂ ਮੈਂ ਯਾਰ ਮੈਂ ਕੀ ਕਰਾਂ ਕਮਾਲ ਹੋਈ ਤੇਰੇ ਵਾਲੀ ਤੈਨੂੰ ਕੀ ਕਿਹਾ ਤੈਨੂੰ ਮਾਈਕ ਯਾਰ ਮੈਂ ਲਾਉਣੀ ਆ ਜਾਣੀ ਤੇ ਤੇਰਾ ਜੋੜਾ ਤੇ ਲਵਾਣੀ ਮੈਂ ਲਵਾਉਣੀ ਆ ਲਾੜੀਆਂ ਲਾਉ ਕਰ ਤੈਨੂੰ ਲਾਉਣੀ ਮੈਂ ਠੀਕ ਹੋ ਗਿਆ ਜੈੱਟ ਬਲੈਕ ਵੀ ਹੋਈ ਕੋਈ ਨਹੀਂ ਚੱਕ ਲਾਉਣ ਨਾ ਮੈਂ ਤੇ ਸਾਲਟ ਪਾ ਜੀ ਮੇਰੇ ਤੇ ਪਵਾ ਦੇ ਪ ਆਡ ਭਾਈ ਇਹ ਮਲਾਜਮ ਹੈ ਤੇ ਜਾਲੀਆਂ ਲਾ ਕੇ ਤਰੇ ਫਰਾਮ ਹੈ ਲਾਉਣੀਆਂ ਮੈਂ ਤੈਨੂੰ ਬੜੀ ਯਾਰੀ ਕਹਿਤਾ ਸੀ ਕੀ ਕਰੇ ਮੈਨੂੰ ਪੈਰ ਮੈਨੂੰ ਕਿਹਦਾ ਐਵੇਂ ਤੂੰ ਰੁਕੀ ਜਾਣਾ ਮੈਨੂੰ ਕਿਹਦਾ ਰੋਕਣਾ ਨਹੀਂ ਜਦੋਂ ਮੈਂ ਇੱਕਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਹੈ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਉਹਨੂੰ ਜਾਣ ਕੇ ਬੈਸਨ ਨਾ ਕਿਹਾ ਕੀ ਉਹ ਤੇ ਐਵੇਂ ਬੱਸੀ ਜਾਂਦਾ ਤੂੰ ਉਦਨ ਵੀ ਲਾਈਆ ਸੀ ਆਜ ਤੇ ਸਾਈਡ ਤੇ ਤੇਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਿਹਾ ਤੇ ਨਹੀਂ ਨਾ ਕੋ ਚੰਗੀ ਬੋਲੀ ਬੋਲੇ ਫਿਰ ਕੀ ਚੰਗਾ ਕੀ ਕਰਾਂ ਭਰਾ ਮੇਰਾ ਨਾ ਜਿਹੜਾ ਭਾਈ ਸਾਈਡ ਤੇ ਕਰਨਾ ਮਣੀ ਜਾਲ ਕਰਦੇ ਵੀ ਇੱਕ ਮਿੰਟ ਮੇਰੀ ਗੱਲ ਹਾਂਜੀ ਹਾਂਜੀ ਰਸੋ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਸੁਣੋ ਐਨਾ ਹੀ ਤੂੰ ਅਸਲਾ ਨਾ ਕਹਿੰਦੇ ਐਨਾ ਹੀ ਤੂੰ ਨਹੀਂ ਹੁੰਦੇ ਦੋ ਜੀ ਜੀ ਰੈਵੀ ਚਾਹੇ ਮੋੜ ਤਿੰਨ ਬੜਾ ਰਹਿਣ ਦੀਆਂ ਵੀ ਤੱਕ ਜੀ ਰੈਵੀ ਕਿ ਕੀ ਕੀਤੀ ਰਜੀਦ ਰੈਵੀ ਨੂੰ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕੁ ਮਿੰਟ ਲੈ ਰੋ ਮੈਂ ਰਿਕਵਰ ਕਰਤੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਰੁਕ ਜੰਨਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਮੈਂ ਕਰੀ ਜਾ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰੂੰਗਾ ਜੇ ਮੈਨੂੰ ਲੱਗੂ ਮੈਂ ਕਰੂੰਗਾ ਤੂੰ ਮੈਨੂੰ ਮੈਦੀ ਹੋਹੀ ਆਪਣੀ ਡੂੜੀ ਕਰਾ ਲੈ ਮਾਨੂੰ ਕੋ ਤੀਰੇ ਤੱਕ ਇੱਕ ਗੱਲ ਜਿਹੜੀ ਡੂੜੀ ਤੂੰ ਕਰਦਾ ਮੈਂ ਕਰਾਉਂਦਾ ਜਾਲੀਆਂ ਲਾ ਮੈਂ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੱਗਾ ਰੋ ਬੈਠਾ ਰੋ ਜਨਾ ਨਹੀਂ ਖੱਦਣਾ ਕੋਈ ਨਹੀਂ ਲਵਾ ਕੇ ਤੂੰ ਮੈਂ ਨਹੀਂ ਲਾਉਣੀ ਕੋਈ ਚੱਕਰ ਹੀ ਆਪਰੇਸ਼ਨ ਦੀ ਨਹੀਂ ਤਾਡੀ ਡੂੜੀ ਜਿਹੜੀ ਤੂੰ ਕਰਨੀ ਵੀ ਮੇਰੇ ਦਸਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਮੈਂ ਲਵਾਉਂਦੀ ਆ ਪੋਸਟੇਬਲ ਆ ਮੈਂ ਲਾਈਆਂ ਜਾਲੀਆਂ ਫਿਰ ਲਵਾਉਂਦਾ ਕਈ ਲੋਹੜੀਆਂ ਨਹੀਂ ਲੋਹੜੀਆਂ ਮੈਂ ਲਵਾਉਂਗਾ ਫਿਰ ਲਵਾਉਂਗਾ ਫਿਰ ਬਾਹਰ ਕਰਵਾ ਦਮ ਮੈਂ ਨਾ ਲਵਾਵਾਂ ਕੋਈ ਨਹੀਂ ਚੱਕਰ ਲਵਾ ਕੇ ਆਓ ਪਿੰਡ ਥੱਲੇ ਨਹੀਂ ਹੋਣਾ ਥੱਲੇ ਮੈਂ ਤਾਂ ਠੀਕ ਮੈਂ ਲਵਾਵਾਂਗਾ ਕੋਰੀਸ਼ਨ ਕਰਦੇ ਸਾਡੇ ਸਾਣ ਗਾਡੇ ਤੁਸੀਂ ਦੂਰੀ ਗਾਡੇ ਬਕਵਾਸ ਥੋੜੀ ਜਿਹੀ ਆਪਣੀ ਬੀ ਬਕਵਾਸ ਵਾਲੀ ਕੀ ਗੱਲ ਬੀ ਬਕਵਾਸ ਵਾਲੀ ਕੀ ਗੱਲ ਕਾਦੋ ਫਿਰ ਮੈਂ ਟਿੱਪੀ ਸਾਹਿਬ ਦਾ ਫੋਨ ਜੀ ਲਾਣਾ ਬਕਵਾਸ ਵਾਲੀ ਕੀ ਬਕਵਾਸ ਬਕਵਾਸ ਸਾਡਾ ਕੀ ਗਾ ਮੈਂ ਬਕਵਾਸ ਕਿਉਂ ਆਇਆ ਨੂੰ ਸਾਡੇ ਸਾਣ ਟੈਂਡਰ ਮੈਂ ਦੂਰੀ ਆਪਣੀ ਗਾਣੇ ਮੈਂ ਗਾਣੇ ਮੈਂ ਮਹਿਕਮੇ ਸਾਣ ਗਾਣੇ ਮੈਂ ਮਹਿਕਮੇ ਸਾਹਿਬ ਗਾਣੇ ਸਾਡਾ ਬੋਲ ਕੋਈ ਚੱਕਰ ਨਹੀਂ ਲਾੜੂ ਜੀ ਨੂੰ ਫੋਨ ਲਾਉਣਾ ਲਾ ਤੀ ਹਲੋ ਮਿਲਾਵ ਟਿੱਪੀ ਸਾਹਿਬ ਨੂੰ ਸੁਲਾਓ ਸਾਡੀ ਸਾਹਿਬ ਆਹ ਸਾਰੇ ਇੱਥੇ ਰੁੱਕ ਕੇ ਘਲੋਤੇ ਆ ਜਾਲੀਆਂ ਲਾਈਆਂ ਲਾ ਤੂੰ ਵਾ ਡਮਲਾਜਮ ਕਾਂਟਮ ਕਾਣ ਬਾਦੀ ਘੱਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਦਿਖਾਦਾ ਸਾਡੇ ਤੇ ਹਸਾਣ ਕਰਦਾ ਕੰਦਾ ਮੇਰੀ ਗੱਲ ਕਰ ਰੋਕ ਜਾ ਓਏ ਓਏ ਮੈਂ ਬੋਲਣ ਦੀ ਜਾ ਤੂੰ ਠੀਕ ਹੈ ਕਿ ਤੂੰ ਹੀ ਉਹਦਾ ਜੋ ਸਪੈਡ ਲੈ ਲੈ ਜਿਹੜੀ ਗੱਡੀ ਆ ਵੀਡੀਓ ਬਣਾਈ ਜਾਂਦੇ ਐਵੇਂ ਜਾਇ ਜਾਈ ਬਣਾਈ ਜਾਂਦੇ ਤਾਂ ਇਹ ਤਾਂ ਲੱਗਨੇ ਗੱਡੀ ਸਾਈਡ ਤੇ ਗੱਲ ਮਤਲਬ ਬੋਲਣ ਦੀ ਤਾਂ ਜਾ ਸਕਦਾ ਕਿ ਮਲਾਜਮ ਲਾ ਦੇਣਾ ਮੈਨੂੰ ਕਹਿੰਦਾ ਤੂੰ ਉਤਨ ਮੈਨੂੰ ਆ ਕੇ ਜਾਲੀਆਂ ਲਾਈਆਂ ਲਾ ਸਾਈਡ ਤੇ ਉਹ ਨੋ ਮੈਂ ਕਹਤਾ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਨਾਸ ਲੋ ਕੋਈ ਨਹੀਂ ਅੱਡੇ ਚਾਰ ਪੰਜ ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਉਹਨਾਂ ਨੇ ਇਹ ਕਿਹਾ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਪਰਾ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਗੇੜੂ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ ਸੀਗਾ ਤੂੰ ਆਕੜ ਲਿਆ ਇੱਥੇ ਸੋਗੋ ਨਾਲੇ ਤਮਾਸ਼ਾ ਲਾਇਆ ਵਾ ਤੂੰ ਦਾ ਮਲਾਜਮ ਹੋ ਗਿਆ ਠੀਕ ਆ ਤੇ ਤੂੰ ਨੂੰ ਕਿੰਨੀ ਇੱਜ਼ਤ ਦੇ ਤੀ ਕਿੰਨੀ ਇੱਜ਼ਤ ਦੇ ਆ ਬਲ ਕਿੰਨੀ ਇੱਜ਼ਤ ਦੇ ਤੂੰ ਕਿੰਨੀ ਇੱਜ਼ਤ ਦੇਂਨੇ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਤੇ ਠੀਕ ਆ ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਲੀਆਂ ਲਾਉਣ ਲਈ ਕਹਿਆ ਤੁਹਾਨੂੰ ਹੋਰ ਕੀ ਕਹਤਾ ਉੱਤੋਂ ਤੁਸੀਂ ਕਹਿੰਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਅਸਲਾ ਪਿਆ ਮੈਂ ਉੱਤੋਂ ਜਾਲੀਆਂ ਨਾ ਲਾਵਾਂ ਮੈਂ ਖਵਾ ਲਾਂੀ ਸੀ ਕਿ ਨਹੀਂ ਤੁਸੀਂ ਫਿਰ ਕਿੱਦਾਂ ਕਹਤਾ ਤੁਸੀਂ ਤੁਮ ਕੋਂਡੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਤੇ ਵੀਡੀਓ ਤੇ ਵਿੱਚ ਹੀ ਆ ਵੀਡੀਓ ਸਾਰਾ A2Z ਰਿਕਾਰਡ ਆ ਬਸ ਸੀਪੀ ਸਰ ਨੂੰ ਦਿਖਾਵਾਂਗੇ ਦਿਖਾਣ ਹਾਂ